ਜੀ ਗਰਮੀ ਬਹੁਤ ਲੱਗਦੀ ਹੈ, ਗਰਮੀ ਬਹੁਤ ਲੱਗਦੀ ਹੈ।
ਆਏ ਨਹੀਂ ਗੰਦੋ ਜੀ। ਚੋਣੋ ਚੋਣੋ ਪਾਰੋ ਸੋਹਣੋ।
ਗਰਮੀ ਲੱਗਦੀ ਆ। ਉਹ ਇੱਥੇ ਪੱਖਾ ਵੀ ਨਹੀਂ ਹੈਗਾ,
ਭੁੱਖਾਂ ਲੱਗੀਆਂ ਸੀ ਸੋਹਣੂ ਨੂੰ, ਭੁੱਖਾਂ ਲੱਗੀਆਂ ਸੀ ਸੋਹਣੇ ਜੇ ਨੂੰ ਕਿਤੇ, ਪਾਰੋ ਜੇ ਨੂੰ।
ਇੱਥੇ ਗਰਮੀ ਹੈ।
ਪਾਰੋ ਆਏ ਬੱਬਾ ਨੀ ਸਮਾਈਲ ਵੇਖ ਪੁੱਤ ਦੀ। ਸੋਹਣੂ ਨੀ ਸਾਡੀਆਂ ਸੋਹਣੀਆਂ, ਨੀ ਸਾਡੀਆਂ ਪਾਰੋ, ਸਾਡੀਆਂ ਗੱਗੂ, ਸਾਡੀਆਂ ਬੱਗੂ। ਬੱਗੂ ਇਹ ਗੁੱਗੂ ਨੀ ਗੁੱਗੂ ਗੁੱਗੂ।
ਵੀ ਆਪਾਂ ਆਏ ਲੋਹਾ ਮੰਡੀ, ਇੱਥੋਂ ਦੇਖਦੇ ਆਂ ਗੇਟ ਵਾਸਤੇ ਸਮਾਨ ਚਾਹੀਦਾ ਥੋੜਾ ਬਹੁਤ। ਅੰਮ੍ਰਿਤਸਰ ਰੋਡ ਤੇ ਆਏ ਹਾਂ। ਹੋਰ ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਤੇ ਹਨੇਰਾ ਹੀ ਬੜਾ ਕੀਤਾ। ਚਲੋ ਬੱਲੇ ਬੱਲੇ, ਬੜਾ ਲੋਹਾ ਵਿੱਪੀ ਇੱਥੇ ਹੈ। ਵਿੱਪੀ ਕਿਹੜੀ ਇੰਚੀ ਬੈਂਚੀ ਦੀ?
ਉਹ ਜੰਗ ਹੀ ਬੜਾ ਲੱਗਾ ਯਾਰ। ਜੰਗ ਥੋੜਾ ਲੱਗਾ, ਹੋਰ ਕੀ ਹੈ।
ਹੂੰ
ਹੈਂ?
ਹੂੰ
ਉਹ ਪੁਰਾਣਾ ਮਾਲ ਲੱਗਣ।
ਪੁਰਾਣਾ ਹੈ ਯਾਰ, ਮੰਨ ਕਹਿਣਾ। ਲੈ ਵੀ ਟਿਊਬਾਂ ਕਢਾ ਲਈਆਂ ਵਾ ਦਰਵਾਜ਼ੇ ਵਾਸਤੇ, ਸਮਾਨ ਲਾਤਾ ਵਾ। ਫਿਰ ਫੋਨ ਵੀ ਆ ਗਏ, ਪੱਤੇ ਜਿਵੇਂ ਗਰੰਡਰ ਦੇ ਥੋੜੇ ਬਹੁਤ।
ਦੱਸਦੇ ਨਹੀਂ ਆਉਣ ਡਿਆ।
ਗਰਮੀ ਬਹੁਤ ਹੋ ਜਾਂਦੀ ਆ ਗਿਆਰਾਂ ਬਾਰਾਂ ਵਜੇ। ਚਲੋ
ਤੇਰੀ ਅਲਮਾਰੀ ਬਣਾਈ ਕਿੱਡੀ ਸੋਹਣੀ ਯਾਰ, ਫਤਿਹ ਹੋਵੇ ਪੁੱਤਰ ਵੇਖ।
ਲੈ ਵੀ ਹਰ ਫਤਿਹ ਵਾਜਾ ਪਾਰਸਲ ਵੀ ਆਏ, ਇਹ ਆਪਾਂ ਕਰਾਂਗੇ ਠਹਿਰ ਕੇ ਓਪਨ।
ਪੱਖਾ ਤੇ ਲਾ ਦੋ।
ਪੱਖਾ ਲਾ ਲੈਣਾ ਚਾਹੀਦਾ।
ਆ ਫਤਿਹ ਆ ਅਲਮਾਰੀ,
ਲੈ ਉਹ ਉੱਧਰ ਬਹਿ ਜਾ, ਉੱਧਰ ਉੱਧਰ ਬਹਿ ਜਾ।
ਅਲਮਾਰੀ ਲੈ।
ਗੇਟ ਲਾ ਤਾ ਅਸੀਂ।
ਲੱਕ ਵੀ ਪੀੜ ਹੋਣ ਡਿਆ। ਉਹ ਦਿਓ ਮੈਨੂੰ ਡਰਿੱਲ।
ਕਿਹੜੀ ਡਰਿਲ?
ਆਪੇ ਖੋਲੀਏ।
ਖੋਲ ਤੇ ਮੰਮਾ ਲਿਆ, ਫਿੱਟ ਹੋ ਜੂ ਲੱਗੀ ਤੇਰੇ ਕੋਲ ਮੁੜ ਕੇ।
ਲੈ ਕੇ ਜਾਓਗੇ ਏਦਾਂ ਸਹੀ ਪਰਦਾ ਲਾ ਲਾਂਗੇ।
ਲੈ ਵੀ ਦਰਵਾਜ਼ੇ ਖੋਲ ਤੇ ਆ, ਫਰੇਮ ਹੀ ਰਹਿ ਗਏ ਇਕੱਲੇ, ਚਾਦਰਾਂ ਚੁਦਰਾਂ ਕੱਢਤੀਆਂ ਵਿੱਚੋਂ ਬਾਹਰ। ਲੈ ਵੀ ਦਰਵਾਜ਼ੇ ਵੱਢਤੇ ਆ। ਇੱਕ ਚਾਰ ਫੁੱਟ ਦਾ ਪਹਿਲਾਂ ਸਾਡਾ ਦਰਵਾਜ਼ਾ ਤੇ ਇੱਕ ਛੇ ਫੁੱਟ ਦਾ ਹੈ।
ਪਾਓ ਲੰਮੇ ਉਧਰ।
ਹੁਣ ਮੈਂ ਕਿਹਾ ਦੋਵੇਂ ਇੱਕੋ ਜਿਹੇ ਕਰ ਦਿੰਦੇ ਆ, ਪੰਜ ਫੁੱਟ ਪੰਜ ਪੰਜ ਫੁੱਟ ਦੇ ਕਰ ਦਿੰਦੇ ਆ, ਕਿਉਂਕਿ ਉਹ ਫਿਰ ਜ਼ਿਆਦਾ ਜਗ੍ਹਾ ਮਲਦਾ ਨਾ, ਫਿਰ ਇੱਥੋਂ ਛੇ ਫੁੱਟ ਕਾਫੀ ਬਾਹਰ ਆ ਜਾਂਦਾ। ਪੰਜ ਫੁੱਟ ਦਾ ਹੋਊਗਾ, ਥੋੜੀ ਜਗ੍ਹਾ ਇੱਕੋ ਜਿਹੀ ਮੱਲੂਗਾ, ਵਧੀਆ ਰਹੂਗਾ। ਪੱਖਾ ਲਾਇਆ ਛੋਟਾ ਜਿਹਾ ਲਾਗੇ। ਗਰਮੀ ਬਹੁਤ, ਗਰਮੀ ਬਹੁਤ ਲੱਗਣ ਡਈ ਸਾਨੂੰ ਵਿਹਲਿਆਂ ਨੂੰ।
ਦਰਵਾਜ਼ਾ ਵੜਤਾ,
ਆਵਾਜ਼ ਕਦੀ ਆਈ?
ਲਾਈਟ ਤਾਂ ਨਹੀਂ ਬੰਦ ਹੋ ਗਈ? ਦਰਵਾਜ਼ਾ ਦਰਵਾਜ਼ਾ ਵੜਤਾ, ਫਰੇਮ ਲੈਂਦਾ ਅੰਦਰ। ਆਹ ਸ਼ੀਸ਼ੇ ਲੱਭਦਾ ਵੇਖੋ, ਬਹੁਤ ਔਖਾ, ਨਹੀਂ ਲੱਭਦਾ। ਐਨਕਾਂ ਐਨਕਾਂ ਲਾ ਲਈਆਂ ਸਾਰਿਆਂ ਨੇ, ਲੱਕੀਆਂ ਨੇ ਵੇ।
ਰੈਡੀ ਪੂਰੇ ਬੰਦੇ ਐਨਕਾਂ ਲਾ ਕੇ।
ਚਲੋ ਮੈਨੂੰ ਤੇ ਇਹੋ ਦਿੱਤਾ ਨੇ ਗਲਾਸ ਜਿਹਾ ਇੱਕ, ਪਰ ਕੰਮ ਸਾਰਾ ਉਹ ਵੀਰ ਦਾ। ਲੱਕੜਾਂ ਨਾਲ ਮੱਥਾ ਜ਼ਿਆਦਾ ਮਾਰੀਦਾ ਕਿ ਲੋਹੇ ਦਾ ਥੋੜਾ ਹੈ ਪਰ ਘੱਟ ਵਾ, ਮਾੜਾ ਮਾੜਾ ਟਾਂਕਾ ਟੂੰਕਾ ਲਾ ਲਈਦਾ ਵਾ। ਆਹ ਵੀ ਥੋੜਾ ਐਕਸਪਰਟ ਆ ਬਹੁਤ ਜ਼ਿਆਦਾ, ਤਾਂ ਕਰਕੇ ਇਹਨੂੰ ਅੱਗੇ ਕੀਤਾ।
ਹੋ ਗਿਆ ਜੀ।
ਤੇ ਹੁਣ ਆਹ ਦਰਵਾਜ਼ਾ ਹੋ ਗਿਆ ਸਾਡਾ ਪੰਜ ਫੁੱਟ ਦਾ, ਉਹ ਵੀ ਪੰਜ ਫੁੱਟ ਦਾ ਹੁਣ ਹੋ ਹੀ ਜਾਣਾ, ਕਿਉਂਕਿ ਅੱਗੇ ਚਾਰ ਫੁੱਟ ਦਾ ਇੱਥੇ ਆਉਂਦਾ ਹੈ। ਚਾਰ ਫੁੱਟ ਹੁਣ ਇੱਥੇ ਸੈਂਟਰ 'ਚ ਇੱਥੇ ਆਉਣਾ, ਇੱਥੇ ਆਊਗਾ ਹੁਣ। ਲੈ ਵੀ ਰਾਤ ਦੇ ਵੱਜ ਚੁੱਕੇ ਆ ਅੱਠ ਤੇ ਵੀਰ ਨੂੰ ਅਜੇ ਤੱਕ ਲੱਗਿਆ ਅੱਗੇ ਠੇਕੀ ਤਿਆਰ ਹੋਇਆ ਵੇਖੋ। ਪਰ ਮਿਹਨਤ ਬੜੀ ਹੈ ਵੀਰਾਂ ਨੇ ਕੀਤੀ, ਤੇ ਖਾਸ ਕਰਕੇ ਆਹ ਮੁੰਡੇ ਨੇ ਸਾਡੇ ਮਿਹਨਤ ਜ਼ਿਆਦਾ ਕੀਤੀ। ਇਹਨੇ
ਐਨਕਾਂ ਨਹੀਂ ਲਾਉਣ ਡਿਆ ਸਵੇਰ ਦੀਆਂ।
ਇਹਦੇ ਖਲੋਣ ਦੇ ਵਿੱਚ ਮਿਹਨਤ ਜ਼ਿਆਦਾ, ਤੇ ਵੀਰ ਉਹ ਲੱਗਾ ਜ਼ਿਆਦਾ ਕੰਮ ਉਹੀ ਕਰਨ ਡਿਆ। ਰਿੰਗ ਲਾਈਟ ਕੱਢਤੀ ਹੈ ਵੀਰਾਂ ਨੂੰ। ਆਹ ਦਰਵਾਜ਼ੇ ਦੀ ਆਹ ਦਰਵਾਜ਼ੇ ਦੀ ਟੂਪਾਂ ਉਹ ਅਸੀਂ ਤੇ ਹਿਸਾਬ ਲਾਇਆ ਹੈ ਕਿ ਆਹ ਟੂਪਾਂ ਮਤਲਬ ਪੂਰੀਆਂ ਹੋ ਜਾਣੀਆਂ, ਪਰ ਮੈਨੂੰ ਲੱਗਦਾ ਇੱਕੋ ਦਰਵਾਜ਼ੇ ਦੀ ਹੋਣੀਆਂ, ਤੇ ਬਾਕੀ ਚਲੋ ਕੋਈ ਨਹੀਂ, ਕੱਲ੍ਹ ਦਾ ਵੇਖ ਲਾਂਗੇ।
ਇਹ ਆਪ ਹੀ ਇਹਦਾ ਦਿੰਦਾ ਨੇ ਟੂਬਾ ਵੜ ਵੜ ਕੇ। ਮੀਂਹ ਆ ਗਿਆ ਵਿੱਚ ਫੇਰ ਪਾ ਟਿੱਟੀ ਨਾ ਰੱਖੀ।
ਇੱਥੇ ਚਾਦਰ ਲਾਈ ਜਾਣਾ, ਇਹ ਵੀ ਰੱਖ ਦੋ ਨਾਲ ਹੀ। ਡਿੱਚੂ ਡਿੱਚੂ ਨੀ ਡਿੱਚੂ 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 ਡਿੱਚੂ, ਆਗ ਨੇ ਮਾਰਿਆ, ਆਗ ਨੇ ਮਾਰਿਆ। ਓਏ ਓਏ ਨਹੀਂ ਨਹੀਂ ਨਹੀਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਾਲ ਚਾਲ ਦੋਸਤੋ?
ਹਾਂਜੀ, ਇਹ ਤੇਰੇ
ਹਾਂ ਬਾਤ ਠੀਕ ਠਾਕ। ਭਰਾਵਾ ਗਰਮੀ ਬੜੀ ਹੋ ਗਈ।
ਰੋਣ ਡਿਆ ਈ।
ਲਾਈਟ ਨਹੀਂ ਆਉਂਦੀ?
ਉਹ ਉੱਥੇ ਆਉਂਦੇ ਤੁਹਾਡੇ
ਆਹ ਮਾੜੀ ਮੋਟੀ ਆਉਂਦੀ ਉੱਥੇ।
ਮਾੜੀ ਮੋਟੀ ਮਾੜੀ ਜੀ ਅੱਧੀ ਕੁ।
ਨਹੀਂ ਮ- ਨਹੀਂ ਆਉਂਦੀ ਆ ਯਾਰ, ਆਉਂਦੀ ਲੈ, ਸੱਚੀ ਗੱਲ ਆ।
ਅੱਜ ਮੰਗਲਵਾਰ ਬੱਤੀ ਬੰਦ ਆ ਤਾਂ।
ਨਹੀਂ ਨਹੀਂ, ਲਾਈਟ ਆਉਂਦੀ ਆ, ਆਪਣੇ ਉਧਰ ਆਉਂਦੀ ਆ।
ਹੂੰ
ਹਮ, ਸਾਡਾ ਨਵਾਂ ਡਿਜ਼ਾਈਨ ਰੱਖਿਆ ਈ।
ਉਹ ਚਲ ਗਏ ਮਸਨ ਅੱਜ।
ਉਹ ਯਾਰ ਉਹ ਯਾਰ ਸਵੇਰ ਦਾ। ਲੈ ਵੀ ਮੋਟਰਸਾਈਕਲ ਧੁੱਪੇ ਲੱਗਾ। ਇਧਰ ਕਿਰਨ ਕਾਕ ਨੂੰ ਪੈ ਰਹੀ ਹੈ ਦੁੱਧੂ। ਬੱਤੀ ਹੋ ਗਈ ਬੰਦ, ਆਪਾਂ ਬੈਠੇ ਆਂ ਬਾਹਰ। ਸੇ ਚਲੋ
ਲੋਗੋ ਸਹੀ ਕਰੋ, ਠੀਕ।
ਬਹੁਤ ਵਧੀਆ ਟੀ-ਸ਼ਰਟ। ਚਲੋ ਵੀ ਥੋੜਾ ਜਿਹਾ ਕੰਮ ਆਪਾਂ ਨੂੰ ਦੀਪ ਆਇਆ। ਹੋਰ ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ, ਕੀ ਹਾਲ ਜੇ?
ਵਧੀਆ।
ਗਾਣੇ ਲਾਏ ਵੇਖੋ ਐਫਐਮ ਤੇ, ਚੰਗੇ ਆ ਲੰਡੇ ਆਪਣੇ ਆਪ ਕਦੀ ਕਦੀ ਤੁਹਾਨੂੰ ਪਤਾ ਲੱਗਦੇ ਕਦੇ ਸਹੀ ਸੋਹਣੇ ਆ।
ਗੱਲ ਕਰ ਗੱਲ ਕਰ।
ਚਾਲੂ ਕਰਾ ਲਿਆ?
ਲੈ ਚਾਲੂ ਕਰਾਇਆ ਕਰਾਇਆ ਕਿਉਂ ਨਹੀਂ ਬਾਈ?
ਨਹੀਂ, ਇਹਨੂੰ ਪ੍ਰੋਬਲਮ।
ਖਲਾਰਾ ਦੇਖੋ ਕਿੱਦਾਂ ਪਿਆ। ਗੇਟ ਆ ਜਿਹੜਾ ਰੈਡੀ ਹੋਇਆ ਨਹੀਂਗਾ, ਮੇਨ ਗੇਟ। ਉਥੋਂ ਬੜਾ ਵੱਢਣ ਵਾਲੀਆਂ ਪਈਆਂ ਫਿਰ ਵੀ, ਤੇ ਕੱਲ ਦਾ ਬਹੁਤ ਖਲਾਰਾ ਪਿਆ ਹੇਠਾਂ।
ਚਲੋ ਕੋਈ ਨਹੀਂ, ਅੱਜ ਲਾਈਟ ਬੰਦ, ਵੀਰ ਆਏ ਹੈ, ਚੱਲ ਗਏ। ਸਵੇਰੇ ਦਸ ਵਜੇ ਲਾਈਟ ਬੰਦ ਹੋ ਗਈ, ਫਿਰ ਬਾਅਦ ਚੋਂ ਆਏ ਨਹੀਂ, ਕਹਿੰਦੇ ਸਵੇਰੇ ਆਵਾਂਗੇ ਮਾਰਨਿੰਗ ਟਾਈਮ। ਚਲੋ ਲੈ ਵੀ ਆਹ ਦਰਵਾਜ਼ਾ ਆਪਣਾ ਰੈਡੀ ਹੋ ਗਿਆ, ਆਹ ਰੈਡੀ ਹੋ ਗਿਆ, ਰੈਡੀ ਹੋਣਾ ਬਾਕੀ ਹੈ ਜੀ, ਕਿਉਂਕਿ ਅਜੇ ਤੁਹਾਨੂੰ ਪਤਾ ਹੀ ਆ ਥੋੜਾ ਸਿਸਟਮ ਜਿਹਾ ਵਿਗੜਿਆ ਪਿਆ।
ਲੰਬਾ ਆ।
ਹਾਂਜੀ ਹਰ ਫਤਿਹ ਕਹਿ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿ ਮੈਂ ਤੇ ਉੱਠ ਗਿਆ, ਸਵੇਰ ਦੇ ਵੱਜ ਚੁੱਕੇ ਸੱਤ, ਧੁੱਪ ਵੀ ਚੜ੍ਹ ਗਈ ਬਹੁਤ ਜ਼ਿਆਦਾ। ਕਿਉਂ ਵੀ ਤੇ ਆਪਾਂ ਪਿਓ ਪੁੱਤ ਬੈਠੇ ਆ ਸੋਫੇ ਤੇ। ਲੈ ਵਾਲਾ ਘਰ ਇੱਧਰ ਚੱਲ ਰਿਹਾ ਗ੍ਰੈਂਡਰ। ਲੈ ਵੀ ਬਿਲਡਿੰਗ ਵਾਲਾ ਵੀਰ ਅੱਜ ਆਇਆ ਨਹੀਂ, ਆਪਾਂ ਜੋ ਕਹਿ ਕੇ ਗਿਆ ਸੀ ਆਪਾਂ ਕਰਤੇ ਆ, ਬਿਲਡਿੰਗ ਲਾ ਕੇ ਪੀਸ ਲੰਮੇ ਕਰਤੇ ਆ। ਹੁਣ ਇਹ ਆਪਣਾ ਕੰਮ ਡੈ ਪਿਆ ਕਰਨ ਲੱਕੜ ਦਾ। ਮੈਂ ਕਿਹਾ ਚੱਲ ਇਹ ਹੁਣ ਇੱਕ ਇੱਕ ਤੋਂ ਦੋ ਦਰਵਾਜ਼ੇ ਲੱਗਣ ਵਾਲੇ ਅੰਦਰ, ਮੈਂ ਕਿਹਾ ਚੱਲ ਇਹ ਕਰ ਲੈਂਦੇ ਹਾਂ। ਹੋਰ ਕਿਵੇਂ ਹੋ ਸਾਰੇ, ਠੀਕ ਠਾਕ? ਆ ਇੱਕ ਦਰਵਾਜ਼ਾ ਆਹ ਬਣਿਆ ਤੇ ਇੱਕ ਆਹ ਬਣਿਆ ਪਿਆ ਵੇਖੋ, ਬਸ ਇੱਦਾਂ ਹੀ ਕੰਮ ਚੱਲਣ ਡਿਆ। ਇਹ ਉਹਨੇ ਸ਼ਾਮ ਨੂੰ ਕਹਿੰਦਾ ਮੈਂ ਆ ਜਾਵਾਂਗਾ, ਸ਼ਾਮ ਨੂੰ ਸ਼ਾਇਦ ਕਰ ਹੀ ਦੇਵੇ ਸੈੱਟ। ਚਲੋ ਯਾਰ ਲਈਏ। ਇਹ ਆ ਵੀਰ ਸਮਾਨ ਕੱਟੂਗਾ ਸਮਾਨ।
लेना और कुछ लेना?
ਹੂੰ, ਆਹ ਵਾਲਾ ਕਲਰ ਕਰ।
कोई ले लो जो पसंद है, हरा वाला।
ਹੂੰ।
ਇਹਦਾ ਫੁੱਲ ਜੇ ਨਿਕਲ ਨਿਕਲ ਜਾਣੇ ਯਾਰ ਥੋੜਾ ਟਾਈਮ ਬਾਅਦ।
नहीं, जो निकलने वाला नहीं है, पक्का होता है।
ਅੱਛਾ
हाँ, चलो।
ਠੀਕ ਆ। ਹੋਰ ਹੋਰ ਲੈਣਾ ਕੁਛ? ਲੈ ਵੀ ਆਹ ਦਰਵਾਜ਼ਾ ਆਪਾਂ ਕਰਤਾ ਰੈਡੀ ਤੇ ਇਹਨੂੰ ਕਬਜੇ ਕੁਬਜੇ ਕਰ ਲੈਣ ਲੱਗੇ ਇਹਦੇ ਆਹ ਮਸ਼ੀਨ ਦੇ ਨਾਲ। ਮੈਂ ਕਿਹਾ ਚਲੋ ਇਹਨੂੰ ਆਹ ਦਰਵਾਜ਼ਾ ਵੀ ਆਪਾਂ ਕਰਤਾ ਰੈਡੀ ਕਰਨ। ਨਹੀਂ ਸਹੀ ਜਲੂਸ ਆ ਹੈਂ।
ਵੇਖ, ਜਲੂਸ ਕੱਢਤਾ। ਹੂੰ, ਜਲੂਸ ਕੱਢਤਾ, ਇੱਕ ਹੋਰ ਤੇ ਇੱਕ ਹੋਰ ਬਣਾਤਾ।
ਆਹ ਦਰਵਾਜ਼ਾ ਤੇ ਆਹ ਦਰਵਾਜ਼ਾ ਇਹ ਵਧੀਆ ਲੱਗਣ ਡਿਆ, ਬਹੁਤ ਸੋਹਣਾ ਲੱਗਣ ਡਿਆ। ਚਲੋ ਕੋਈ ਨਹੀਂ, ਇਹਨੂੰ ਕੱਲ੍ਹ ਨੂੰ ਤੁਹਾਨੂੰ ਰੀਨਿਊ ਕਰਕੇ ਪੂਰਾ ਰੈਡੀ ਕਰਕੇ ਫਿਰ ਦਿਖਾਵਾਂਗੇ, ਕਿਉਂ ਵੀ। ਤੇ ਬਾਕੀ ਆਹ ਕਬਜ਼ਾ, ਆਹ ਦਰਵਾਜ਼ਾ ਹਰ ਫਤਿਹ ਦੇ ਕਮਰੇ ਦਾ ਆਪਾਂ ਕਰ ਲਾਂਗੇ ਰੈਡੀ।
ਕਿਉਂਕਿ ਅੱਜ ਵੈਲਡਿੰਗ ਵਾਲਾ ਵੀਰ ਆਇਆ ਨਹੀਂ, ਉਡੀਕਦੇ ਰਹੇ ਕਾਫੀ, ਨਹੀਂ ਆਇਆ। ਤੇ ਚਲੋ ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਆਪਾਂ ਨੂੰ ਵੀ ਆਉਂਦਾ, ਪਰ ਆਪਾਂ ਨੂੰ ਇੰਨਾ ਨਹੀਂ ਆਉਂਦਾ। ਤੁਸੀਂ ਵੀ ਕਹਿੰਦੇ ਨਾ ਵੈਲਡਿੰਗ ਸਾਈਡ 'ਤੇ ਲਿਆਂਦਾ ਵਾ, ਪਰ ਆਪਾਂ ਨੂੰ ਇੰਨਾ ਕੰਮ ਨਹੀਂ ਆਉਂਦਾ, ਮਾੜਾ ਮੋਟਾ ਟੋਟਾ ਚਲਾ ਸਕਦੇ ਕਿਤੇ ਥੋੜ੍ਹੇ ਬਹੁਤ, ਕਿਉਂਕਿ ਜ਼ਿਆਦਾ ਜਿਹੜਾ ਐਕਸਪਰਟ ਬੰਦਾ, ਇਹ ਅੱਖਾਂ ਨੂੰ ਬੜਾ ਪੈਂਦਾ ਵੈਲਡਿੰਗ, ਇੱਕ ਦੋ ਦਿਨ ਸੌਣ ਨਹੀਂ ਦਿੰਦਾ, ਬੜੀ ਪਰੇਸ਼ਾਨੀ, ਅੱਖਾਂ ਨੂੰ ਬੜੀ ਪਰੇਸ਼ਾਨੀ ਪੈਂਦੀ ਵੈਲਡਿੰਗ ਵਾਲੇ ਨੂੰ। ਜਿਹੜਾ ਕਰਦਾ ਰਹੇ ਉਹੀ ਕਰਦਾ ਵਾ, ਨਵੇਂ ਬੰਦੇ ਵਾਸਤੇ ਬੜਾ ਔਖਾ। ਚਲੋ ਅਸੀਂ ਆਪਣੇ ਕਬਜ਼ੇ ਕੁਬਜ਼ੇ ਲਾਈਏ ਤੇ ਲੱਗਣ ਵਾਲੇ ਆ।
ਆਹ ਕੀ ਕਰਤਾ ਜੀ?
ਹੈਂ?
ਆ ਵਿੰਗੇ ਜੇ ਕਰਤੇ।
ਆ ਲਾ ਦੇਣੇ ਮੈਂ ਕਬਜ਼ੇ, ਕੋਈ ਨਹੀਂ, ਚਾਰ ਦਿਨ ਹੌਲੀ ਹੌਲੀ, ਅਜੇ ਟਾਈਮ ਥੋੜ੍ਹਾ ਹੀ ਹੋਇਆ। ਹੈਂ, ਉਹ ਮਸ਼ੀਨ ਨਾਲ ਕਹਿਣਾ ਵਾ, ਚੌਰਸ ਨੇ ਕਰਨੇ ਸਿੱਧੇ ਅਜੇ।
ਹਾਂਜੀ, ਦਰਵਾਜ਼ਾ ਹੋ ਗਿਆ ਤਿਆਰ, ਹੁਣ ਲੱਗੇ ਨੇ ਇਹ ਫਿੱਟ ਕਰਨ।
ਆਪਣਾ ਨਹੀਂ ਹੋਇਆ, ਹਰ ਕਿਸੇ ਦੇ ਕਮਰੇ ਦਾ।
ਹਰ ਫਤਿਹ ਦਾ ਤੇ ਸਾਡਾ ਇੱਕੋ ਗੱਲ। ਆਉਣੀ ਮੈਂ ਵੀ, ਪਤਾ ਮੈਨੂੰ ਤੁਸੀਂ ਮੈਨੂੰ ਵੀ ਕੰਮ ਡਾਉਣਾ ਕਿ ਕਿਸੇ ਤਰ੍ਹਾਂ ਕੇਕ ਬੈਠੀ ਵਿਹਲੀ।
ਚੰਗਾ। ਚਲੋ ਵੀ ਆਪਣੇ ਟੂਲ ਟਾਲ ਕਰੋ ਬੰਦ ਹੁਣ, ਟਾਈਮ ਹੋ ਗਿਆ ਕਾਫੀ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਕੀ ਇਹ ਹੈ ਕਿ ਮੇਨ ਗੇਟ ਦਾ ਕੰਮ ਅਜੇ ਰਹਿ ਗਿਆ ਵਾ, ਉਹ ਆਪਾਂ ਕਿਰਨ ਕਹਿਣ ਡਈ ਜਲੂਸ ਕੱਢਤਾ, ਉਹ ਜਲੂਸ ਨਹੀਂ ਗਾ, ਕਿਉਂਕਿ ਇੱਕ ਤਖਤਾ ਰੈਡੀ ਹੋਇਆ ਅਜੇ ਤੇ ਦੂਜਾ ਤਖਤਾ ਅਜੇ ਰੈਡੀ ਹੋਣਾ ਵਾ, ਤੇ ਉੱਪਰ ਹੈਂਡ ਹੁੰਡ ਵਗੈਰਾ ਲੱਗਣੇ ਆ, ਸਟੀਲ ਦੀ ਰਾਡ ਵੀ ਲੱਗਣੀ ਉੱਤੇ। ਵਧੀਆ ਤਰੀਕੇ ਨਾਲ ਤਿਆਰ ਕਰਾਂਗੇ ਆਪਾਂ। ਬਾਹਰ ਦੀਆਂ ਗਰਿੱਲਾਂ ਗੁਰਲਾਂ ਵੀ ਤਿਆਰ ਕਰਨੀਆਂ ਵਾ। ਤੇ ਬਾਕੀ ਚਲੋ ਇੱਦਾਂ ਹੀ ਆ, ਬਾਕੀ ਹੌਲੀ ਹੌਲੀ ਕਰਕੇ ਅੰਦਰ ਦੇ ਦਰਵਾਜ਼ੇ ਵੀ ਲਾਉਣੇ ਆ। ਇੱਦਾਂ ਹੀ ਛੋਟਾ ਮੋਟਾ ਕੰਮ ਕਰੀ ਜਾਣਾ। ਬਾਕੀ ਜੀਂਦੇ ਵਸਦੇ ਰਹੋ, ਪਿਆਰ ਕਰਨ ਵਾਲੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ।
ਤਬ ਤੱਕ ਲਈ bye bye.
ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।